ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਜੇਕਰ ਤੁਹਾਨੂੰ ਵੀ ਲੱਗਦਾ ਹੈ ਤੁਹਾਡੇ ਘਰ ਨੂੰ ਨਜ਼ਰ ਲੱਗ ਗਈ ਹੈ, ਜਾਂ ਕੋਈ ਸਾਡੇ ਤੇ ਜਾਦੂ ਟੂਣਾ ਕਰਵਾਉਂਦਾ ਹੈ, ਜਾਂ ਕੋਈ ਵੀ ਵਹਿਮ ਤੁਹਾਡੇ ਮਨ ਵਿੱਚ ਹੈ, ਤੇ ਜੇਕਰ ਤੁਸੀਂ ਇਹ ਇੱਕ ਪਾਠ ਕਰ ਲੈਂਦੇ ਹੋ ਤੇ ਪਰਮਾਤਮਾ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਹੋ, ਤਾਂ ਸਮਝ ਲਓ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦਾ ਅੰਤ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਨੂੰ ਕਦੇ ਵੀ ਕਿਸੇ ਇਹੋ ਜਿਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਤੁਹਾਡੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸੁਣ ਲੈਣਾ ਜੀ, ਕਿਉਂਕਿ ਅੱਧੀ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ ਤੇ ਫਿਰ ਤੁਹਾਨੂੰ ਸਮਝ ਨਹੀਂ ਲੱਗੇਗੀ ਕਿ ਕਿਸ ਹੱਲ ਦੇ ਬਾਰੇ ਗੱਲ ਕੀਤੀ ਗਈ ਹੈ। ਸਾਧ ਸੰਗਤ ਜੀ, ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਵਿੱਚ ਇੱਕ ਪੰਡਿਤ ਹੋਇਆ ਕਰਦਾ ਸੀ। ਉਹ ਰੋਜ਼ਾਨਾ ਹੀ ਪੰਜਵੇਂ ਪਾਤਸ਼ਾਹ ਜੀ ਨੂੰ ਵੇਦ ਸ਼ਾਸਤਰ ਦੀਆਂ ਕਥਾ ਕਹਾਣੀਆਂ ਸੁਣਾਉਂਦਾ ਸੀ। ਆਖਦੇ ਹਨ, ਇੱਕ ਦਿਨ ਜਦੋਂ ਪਾਤਸ਼ਾਹ ਜੀ ਦੇ ਪਾਸ ਪਹੁੰਚਿਆ ਤੇ ਉਹਨੇ ਵੇਖਿਆ ਕਿ ਉਹ ਆਪਣੀ ਕਿਤਾਬ ਘਰ ਭੁੱਲ ਆਇਆ ਹੈ, ਜਿਸ ਦੇ ਵਿੱਚੋਂ ਉਹ ਸਭ ਕੁਝ ਸੁਣਾਉਂਦਾ ਸੀ। ਤਾਂ ਉਸਨੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ, ਮੈਂ ਕਿਤਾਬ ਘਰ ਤੋਂ ਲੈ ਆਵਾਂ, ਮੈਂ ਲਿਆਇਆ ਨਹੀਂ ਹਾਂ ਅਤੇ ਫਿਰ ਤੁਹਾਨੂੰ ਕੋਈ ਵੀ ਕਥਾ ਕਹਾਣੀ ਕਿਵੇਂ ਸੁਣਾਵਾਂਗਾ, ਤੇ ਜੇਕਰ ਮੈਂ ਘਰ ਜਾਵਾਂਗਾ ਫਿਰ ਹੀ ਤੁਹਾਨੂੰ ਸੁਣਾ ਸਕਦਾ ਹਾਂ। ਤੇ ਉਦੋਂ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਕਿ ਠੀਕ ਹੈ ਪੰਡਿਤ ਜੀ, ਜਾਓ, ਤੁਸੀਂ ਘਰੋਂ ਜਾ ਕੇ ਕਿਤਾਬ ਲੈ ਆਓ। ਕਹਿੰਦੇ ਕਿ ਉਹ ਪੰਡਿਤ ਆਪਣੇ ਘਰ ਵੱਲ ਚੱਲ ਪਿਆ, ਪਰ ਆਖਦੇ ਹਨ ਕਿ ਜਲਦ ਹੀ ਉਹਨੀ ਪੈਰੀਂ ਝੱਟ ਹੀ ਖਾਲੀ ਹੱਥ ਪੰਡਿਤ ਉਹ ਬਾਬਾ ਜੀ ਦੇ ਕੋਲ ਵਾਪਸ ਆ ਗਿਆ। ਪੰਡਿਤ ਨੂੰ ਖਾਲੀ ਹੱਥ ਆਏ ਨੂੰ ਵੇਖ ਕੇ ਪਾਤਸ਼ਾਹ ਕਹਿਣ ਲੱਗੇ ਕਿ ਕੀ ਗੱਲ ਪੰਡਿਤ ਜੀ, ਇੰਨੀ ਜਲਦੀ ਵਾਪਸ ਆ ਗਏ ਹੋ? ਤੇ ਪੰਡਿਤ ਵੀ ਕਹਿੰਦਾ ਕਿ ਮੈਂ ਨਹੀਂ ਲੈ ਕੇ ਆਇਆ ਹਾਂ। ਤਾਂ ਪੰਡਿਤ ਫਿਰ ਦੁਬਾਰਾ ਇਹੀ ਗੱਲਾਂ ਦੁਹਰਾਉਣ ਲੱਗਾ ਕਿ ਪਾਤਸ਼ਾਹ ਜੀ, ਰਸਤੇ ਵਿੱਚ ਜਾਂਦਿਆਂ ਨਾ ਇੱਕ ਬਿੱਲੀ ਨੇ ਮੇਰਾ ਰਸਤਾ ਕੱਟ ਲਿਆ ਸੀ, ਇਸ ਕਰਕੇ ਮੈਂ ਵਾਪਸ ਆ ਗਿਆ ਹਾਂ। ਇਤਿਹਾਸਕਾਰਾਂ ਨੇ ਕਿਸੇ ਨੇ ਬਿੱਲੀ ਲਿਖਿਆ ਹੈ, ਕਿਸੇ ਨੇ ਗਧਾ ਲਿਖਿਆ ਹੈ, ਚਲੋ ਆਪਾਂ ਬਿੱਲੀ ਹੀ ਮੰਨ ਲੈਂਦੇ ਹਾਂ। ਕਹਿੰਦੇ ਕਿ ਪਾਤਸ਼ਾਹ ਕਹਿਣ ਲੱਗੇ ਕਿ ਬਿੱਲੀ ਤੇਰਾ ਰਸਤਾ ਕੱਟ ਗਈ, ਭਾਵ ਕਿ ਤੇਰੇ ਅੱਗੋਂ ਦੀ ਲੰਘ ਗਈ, ਤੇ ਤੂੰ ਵਾਪਸ ਕਿਉਂ ਆ ਗਿਆ? ਪੰਡਿਤ ਕਹਿਣ ਲੱਗਾ ਕਿ ਬਿੱਲੀ ਦਾ ਰਸਤਾ ਕੱਟਣ ਕਾਰਨ ਮੈਂ ਵਾਪਸ ਤਾਂ ਆ ਗਿਆ ਹਾਂ, ਪਾਤਸ਼ਾਹ ਕੀ ਮੇਰੇ ਕਿਤੇ ਕੋਈ ਨੁਕਸਾਨ ਹੀ ਨਾ ਹੋ ਜਾਵੇ। ਮੇਰੇ ਪੰਜਵੇਂ ਪਾਤਸ਼ਾਹ ਮੁਸਕਰਾਉਂਦੇ ਹੋਏ ਪੁੱਛਣ ਲੱਗੇ, ਪੰਡਿਤ ਜੀ, ਜਦੋਂ ਅੱਜ ਸਵੇਰੇ ਉੱਠੇ ਸੀ ਤੇ ਸਭ ਤੋਂ ਪਹਿਲਾਂ ਕੀ ਕੰਮ ਕੀਤਾ ਸੀ? ਤਾਂ ਉਹ ਪੰਡਿਤ ਕਹਿਣ ਲੱਗਾ, ਪਾਤਸ਼ਾਹ, ਮੈਂ ਆਪਣੇ ਦੇਵੀ ਦੇਵਤਿਆਂ ਨੂੰ ਯਾਦ ਕੀਤਾ ਸੀ।
ਉਹ ਆਪਣੇ ਕਿਸੇ ਦੇਵੀ ਦੇਵਤੇ ਦਾ ਬੜਾ ਵੱਡਾ ਉਪਾਸਕ ਸੀ, ਜਿਸ ਦਾ ਨਾਂ ਦੱਸਿਆ ਜਾਂਦਾ ਹੈ ਕਿ ਮੈਂ ਆਪਣਾ ਸਭ ਤੋਂ ਪਹਿਲਾਂ ਉੱਠਿਆ ਤੇ ਆਪਣੇ ਦੇਵਤੇ ਦਾ ਨਾਮ ਜਪਿਆ, ਉਹਨਾਂ ਦੇ ਦਰਸ਼ਨ ਕੀਤੇ ਤੇ ਮੇਰੇ ਪੰਜਵੇਂ ਪਾਤਸ਼ਾਹ ਮੁਸਕਰਾਉਂਦਿਆਂ ਹੋਇਆਂ ਕਹਿਣ ਲੱਗੇ ਕਿ ਪੰਡਿਤ ਜੀ, ਕੀ ਜਿਸ ਦੇ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਦਰਸ਼ਨ ਕੀਤੇ, ਜਿਨ੍ਹਾਂ ਦਾ ਤੁਸੀਂ ਨਾਮ ਜਪਿਆ, ਜਿਨ੍ਹਾਂ ਦੀ ਤੁਸੀਂ ਪੂਜਾ ਕੀਤੀ, ਤੇ ਤੁਸੀਂ ਉਸ ਨਾਲੋਂ ਇੱਕ ਛੋਟੀ ਜਿਹੀ ਬਿੱਲੀ ਨੂੰ ਵੱਡਾ ਸਮਝ ਲਿਆ ਹੈ। ਭਾਵ ਕਿ ਤੁਸੀਂ ਆਪਣੇ ਗੁਰੂ ਨਾਲੋਂ ਵੱਧ ਤਾਕਤਵਰ ਉਸ ਬਿੱਲੀ ਨੂੰ ਸਮਝ ਲਿਆ ਹੈ ਅਤੇ ਉਸ ਬਿੱਲੀ ਦੇ ਰਸਤਾ ਕੱਟਣ ਤੋਂ ਡਰ ਗਏ ਹੋ ਤੇ ਵਾਪਸ ਆ ਗਏ ਹੋ। ਤੇ ਕਹਿੰਦੇ ਉਹ ਪੰਡਿਤ ਇਹ ਸੁਣ ਕੇ ਬੜਾ ਸ਼ਰਮਿੰਦਾ ਹੋਇਆ। ਪਾਤਸ਼ਾਹ ਜੀ ਨੇ ਸਮਝਾਇਆ ਕਿ ਤੂੰ ਆਪਣੇ ਭਗਵਾਨ ਨੂੰ ਉਸ ਨਿੱਕੀ ਜਿਹੀ ਬਿੱਲੀ ਸਾਹਮਣੇ ਬੜਾ ਛੋਟਾ ਕਰ ਦਿੱਤਾ ਹੈ, ਕਿਉਂਕਿ ਤੈਨੂੰ ਆਪਣੇ ਭਗਵਾਨ ਉੱਤੇ ਵਿਸ਼ਵਾਸ ਹੀ ਨਹੀਂ ਸੀ, ਤੈਨੂੰ ਉਸ ਉੱਤੇ ਭਰੋਸਾ ਹੀ ਨਹੀਂ ਸੀ। ਤੇਰੇ ਮਨ ਵਿੱਚ ਇੱਕ ਵਾਰ ਵੀ ਇਹ ਗੱਲ ਨਹੀਂ ਆਈ ਕਿ ਮੇਰਾ ਭਗਵਾਨ ਕਿੱਡਾ ਵੱਡਾ ਹੈ, ਉਹ ਮੇਰੀ ਹਰ ਜਗ੍ਹਾ ਰੱਖਿਆ ਕਰ ਸਕਦਾ ਹੈ। ਪਾਤਸ਼ਾਹ ਜੀ ਨੇ ਸਮਝਾਉਂਦਿਆਂ ਹੋਇਆਂ ਕਿਹਾ ਕਿ ਸ਼ੇਰ ਨਾਲ ਦੋਸਤੀ ਕਰਨ ਦਾ ਕੀ ਫਾਇਦਾ ਜੇ ਆਪਾਂ ਗਿੱਦੜਾਂ ਦੇ ਕੋਲੋਂ ਹੀ ਡਰੀ ਜਾਵਾਂਗੇ। ਭਾਵ ਕਿ ਸਾਨੂੰ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪਣ ਦਾ ਕੀ ਫਾਇਦਾ ਜੇ ਅਸੀਂ ਵੀ ਬਾਪੂ ਦੇ ਵਿਅਰਥ ਹੀ ਵਹਿਮਾਂ ਭਰਮਾਂ ਦੇ ਵਿੱਚ ਪਏ ਰਹਾਂਗੇ, ਵਾਧੂ ਦੇ ਡਰਾਂ ਨੂੰ ਹੀ ਆਪਣੇ ਅੰਦਰ ਪਾਲ ਰੱਖਿਆ ਹੈ, ਤਾਂ ਫਿਰ ਸਾਡਾ ਵਾਹਿਗੁਰੂ ਵਾਹਿਗੁਰੂ ਕਰਨ ਦਾ ਕੀ ਫਾਇਦਾ, ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਮ ਜਪਣ ਦਾ ਕੀ ਫਾਇਦਾ। ਸਾਨੂੰ ਵੀ ਇਸ ਸਾਖੀ ਤੋਂ ਇਹੀ ਸਿੱਖਿਆ ਮਿਲਦੀ ਹੈ ਸਾਧ ਸੰਗਤ ਜੀ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਅਸੀਂ ਆ ਗਏ ਹਾਂ, ਫਿਰ ਸਾਰੇ ਹੀ ਮਨ ਦੇ ਡਰ ਦੂਰ ਹੋ ਜਾਣੇ ਚਾਹੀਦੇ ਹਨ। ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਮ ਜਪਣ ਦਾ ਤਾਂ ਤਾਂ ਹੀ ਫਾਇਦਾ ਹੈ ਜੇ ਅਸੀਂ ਵਾਧੂ ਦੇ ਵਹਿਮਾਂ ਭਰਮਾਂ ਨੂੰ, ਵਾਧੂ ਦੇ ਡਰਾਂ ਨੂੰ ਆਪਣੇ ਮਨ ਵਿੱਚੋਂ ਕੱਢ ਲਈਏ। ਪਰ ਅਸੀਂ ਤਾਂ ਇਹਨਾਂ ਵਹਿਮਾਂ ਭਰਮਾਂ ਵਿੱਚ ਪਏ ਰਹਿੰਦੇ ਹਾਂ, ਜਾਦੂ ਟੂਣੇ ਧਾਗੇ ਤਵੀਤਾਂ ਤੋਂ ਡਰਦੇ ਰਹਿੰਦੇ ਹਾਂ। ਜੇ ਤੁਹਾਡੇ ਮਨ ਵਿੱਚ ਵੀ ਕੋਈ ਇੱਦਾਂ ਦੇ ਵਹਿਮ ਪੈ ਜਾਂਦੇ ਹਨ, ਤੁਹਾਡੇ ਘਰ ਵਿੱਚ ਕਿਸੇ ਨੇ ਕੁਝ ਕਰ ਦਿੱਤਾ ਹੈ, ਤੁਹਾਡੇ ਉੱਤੇ ਕਿਸੇ ਨੇ ਕੋਈ ਜਾਦੂ ਕੀਤਾ ਹੈ, ਟੂਣਾ ਕੀਤਾ ਹੈ। ਕਈਆਂ ਦੀ ਆਦਤ ਹੁੰਦੀ ਹੈ ਨਾ ਕਿ ਕਈ ਪਖੰਡੀਆਂ ਬਾਬਿਆਂ ਦੇ ਕੋਲ ਤੁਰੇ ਫਿਰਦੇ ਹਨ, ਉਹਨਾਂ ਵੱਲੋਂ ਦਿੱਤੇ ਗਏ ਟੂਣੇ ਟੋਟਕੇ ਕਰਦੇ ਰਹਿੰਦੇ ਹਨ। ਕਦੇ ਕਿਸੇ ਦੇ ਘਰ ਦੇ ਅੱਗੇ ਕੁਝ ਰੱਖ ਦਿੱਤਾ, ਕਦੀ ਚੁਰਸਤਿਆਂ ਦੇ ਵਿੱਚ ਕੁਝ ਰੱਖ ਦਿੱਤਾ। ਇਹ ਆਮ ਹੀ ਵੇਖਣ ਨੂੰ ਮਿਲਦਾ ਹੈ। ਚੁਰਸਤਿਆਂ ਦੇ ਵਿੱਚ ਤਾਂ ਇਹੋ ਜਿਹਾ ਕੰਮ ਬਹੁਤ ਵੇਖਣ ਨੂੰ ਮਿਲਦਾ ਹੈ ਕਿ ਉੱਥੇ ਲੋਕ ਬੋਹਕਰ, ਨਿੰਬੂ ਤੇ ਸੰਧੂਰ ਵਰਗੀਆਂ ਚੀਜ਼ਾਂ ਰੱਖ ਦਿੰਦੇ ਹਨ। ਆਪਣੇ ਪਰਮ ਪਿਤਾ ਪਰਮਾਤਮਾ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਉੱਪਰ ਵਿਸ਼ਵਾਸ ਰੱਖੋ ਕਿ ਮੇਰਾ ਪਿਤਾ ਕਿੰਨਾ ਵੱਡਾ ਹੈ, ਜਿਸ ਨੇ ਸਾਡੀ ਹਰ ਥਾਂ ਤੇ ਰੱਖਿਆ ਕਰਨੀ ਹੈ, ਜਿਸ ਨੂੰ ਅਸੀਂ ਰੋਜ਼ਾਨਾ ਵੇਲੇ ਅੰਮ੍ਰਿਤ ਵੇਲੇ ਉੱਠ ਕੇ ਯਾਦ ਕਰਦੇ ਹਾਂ, ਉਹ ਹਮੇਸ਼ਾ ਹੀ ਮੇਰੇ ਅੰਗ ਸੰਗ ਰਹਿੰਦੇ ਹਨ। ਇਸ ਗੱਲ ਦਾ ਵਿਸ਼ਵਾਸ ਰੱਖਿਆ ਕਰੋ। ਪਰ ਆਪਾਂ ਇਹਨਾਂ ਨਿੱਕੇ ਨਿੱਕੇ ਜਾਦੂ ਟੋਣਿਆਂ ਤੋਂ, ਇਹਨਾਂ ਧਾਗੇ ਤਵੀਤਾਂ ਤੋਂ ਡਰ ਜਾਂਦੇ ਹਾਂ। ਸਿੱਧਾ ਸਿੱਧਾ ਸਾਡੇ ਗੁਰੂ ਦੇ ਉੱਤੇ ਬੇਵਿਸ਼ਵਾਸੀ ਹੋ ਜਾਂਦੀ ਹੈ। ਫਿਰ ਸਾਡਾ ਨਾਮ ਜਪਣ ਦਾ, ਪਾਠ ਕਰਨ ਦਾ, ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਮੱਥਾ ਟੇਕਣ ਦਾ ਕੋਈ ਫਾਇਦਾ ਨਹੀਂ। ਮੈਂ ਤੁਹਾਨੂੰ ਆਪਣੀ ਇੱਕ ਗੱਲ ਦੱਸਦੀ ਹਾਂ ਸਾਧ ਸੰਗਤ ਜੀ। ਮੈਂ ਤੇ ਮੇਰੇ ਵੱਡੇ ਭੈਣ ਜੀ ਕੁਝ ਸਮਾਂ ਪਹਿਲਾਂ ਅਸੀਂ ਰੋਜ਼ਾਨਾ ਹੀ ਚਾਰ ਕੁ ਵਜੇ ਦੇ ਕਰੀਬ ਗੁਰੂ ਘਰ ਜਾਂਦੇ ਸਾਂ। ਸਾਡੇ ਘਰ ਤੋਂ ਜੋ ਪਹਿਲਾ ਮੋੜ ਹੈ ਉਹ ਰਸਤਾ ਸੀ, ਚੁਰਸਤਾ ਬਣਿਆ ਹੋਇਆ ਸੀ। ਉੱਥੇ ਲੋਕਾਂ ਨੇ ਕਈ ਤਰ੍ਹਾਂ ਦੇ ਟੂਣੇ ਟੱਪੇ ਰੱਖੇ ਹੁੰਦੇ ਸਨ। ਚੁਰਸਤੇ ਦੇ ਵਿੱਚ ਬੌਕਰਾਂ ਤੇ ਆਮ ਸੁੱਟਣਾ ਗੱਲਬਾਤ ਹੀ ਹੋ ਗਈ ਸੀ। ਜਦੋਂ ਅਸੀਂ ਵੀ ਗੁਰੂ ਘਰ ਜਾਂਦੇ ਹਾਂ ਤਾਂ ਪਤਾ ਨਹੀਂ ਕਿੰਨੇ ਕੁ ਟੂਣੇ ਟੱਪੇ ਅਸੀਂ ਟੱਪ ਜਾਂਦੇ ਹਾਂ। ਜਦੋਂ ਅਸੀਂ ਗੁਰੂ ਘਰ ਤੋਂ ਵਾਪਸ ਆਉਂਦੇ ਸੀ ਤੇ ਅਸੀਂ ਆ ਕੇ ਵੇਖਣਾ, ਸਾਡੇ ਘਰ ਦੇ ਮੋੜ ਦੇ ਉੱਪਰ ਕੋਈ ਲੋਕ ਇਕੱਠੇ ਹੋਏ ਹੁੰਦੇ ਸਨ ਕਿ ਇਹ ਕਿਸੇ ਨੇ ਕੋਈ ਜਾਦੂ ਟੂਣਾ ਕੀਤਾ ਹੋਇਆ ਹੈ। ਉਸ ਤੋਂ ਬੜਾ ਹੀ ਡਰ ਡਰ ਕੇ ਪਿੱਛੇ ਹਟ ਕੇ ਲੰਘਦੇ ਸੀ ਕਿ ਆਹ ਪਤਾ ਨਹੀਂ ਕਿਸਨੇ ਕਰ ਦਿੱਤਾ ਹੈ। ਅਸੀਂ ਫਿਰ ਦੋਵੇਂ ਭੈਣਾਂ ਹੀ ਮਨ ਵਿੱਚ ਇਹ ਹੱਸਦੀਆਂ ਸਾਂ ਕਿ ਅਸੀਂ ਇਹ ਟੂਣੇ ਨੂੰ ਤੇ ਕਈ ਵਾਰ ਟੱਪ ਚੁੱਕੇ ਹਾਂ, ਸਾਡੇ ਤੇ ਤਾਂ ਇਸ ਦਾ ਕੋਈ ਅਸਰ ਨਹੀਂ ਹੋਇਆ, ਸਾਡੇ ਤੱਕ ਪਹੁੰਚ ਕੇ ਤਾਂ ਇਸ ਦਾ ਅਸਰ ਹੀ ਖਤਮ ਹੋ ਚੁੱਕਾ ਹੈ। ਅਸੀਂ ਘਰੋਂ ਬਾਹਰ ਨਿਕਲੀਆਂ ਸੀ, ਇਸ ਟੂਣੇ ਨੂੰ ਅਸੀਂ ਹੀ ਪਹਿਲਾਂ ਟੱਪੀਆਂ ਸਾਂ। ਇਸ ਲਈ ਜਿੱਥੇ ਵਾਹਿਗੁਰੂ ਜੀ ਤੇ ਭਰੋਸਾ ਹੋਵੇ ਉੱਥੇ ਡਰ ਨਹੀਂ ਹੁੰਦਾ। ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਉੱਤੇ ਭਰੋਸਾ ਹੋਣਾ ਚਾਹੀਦਾ ਹੈ, ਜਿਸ ਦੇ ਸਿਰ ਉੱਤੇ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੱਥ ਹੋਵੇਗਾ, ਜਿਸ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਭਰੀ ਨਿਗਾਹ ਹੋਵੇਗੀ, ਉਸ ਦਾ ਤਾਂ ਸਾਧ ਸੰਗਤ ਜੀ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਕਿਉਂਕਿ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਇਸ ਲਈ ਸਾਧ ਸੰਗਤ ਜੀ ਇਹਨਾਂ ਵਹਿਮਾਂ ਭਰਮਾਂ ਤੋਂ ਬਿਲਕੁਲ ਵੀ ਡਰਿਆ ਨਾ ਕਰੋ, ਕਿਸੇ ਵੀ ਵਹਿਮਾਂ ਭਰਮਾਂ ਦੇ ਵਿੱਚ ਪਿਆ ਨਾ ਕਰੋ, ਕਿਉਂਕਿ ਸਭ ਤੋਂ ਵੱਡੇ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਹਨ। ਜੋ ਮਨੁੱਖ ਵੀ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦਾ ਹੈ, ਜੇ ਉਹ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਦਸ ਮਿੰਟ ਵੀ ਇੱਕ ਮਨ ਇੱਕ ਚਿੱਤ ਹੋ ਕੇ ਯਾਦ ਕਰਦਾ ਹੈ, ਚਾਹੇ ਉਹ ਕਿਸੇ ਬਾਣੀ ਦਾ ਉਚਾਰਨ ਕਰਦਾ ਹੈ, ਚਾਹੇ ਉਹ moolmantar da jaap ਕਰਦਾ ਹੈ, ਉਸ ਦਾ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਕੋਈ ਵੀ ਧਾਗਾ ਤਵੀਤ, ਕੋਈ ਵੀ ਜਾਦੂ ਟੂਣਾ ਉਸ ਦਾ ਕੁਝ ਨਹੀਂ ਵਿਗਾੜ ਸਕਦਾ। ਇਸ ਲਈ ਜੇ ਤੁਹਾਡੀ ਜ਼ਿੰਦਗੀ ਵਿੱਚ ਰੁਝੇਵੇਂ ਬਹੁਤ ਜ਼ਿਆਦਾ ਹਨ ਤਾਂ ਘੱਟੋ ਘੱਟ ਅੰਮ੍ਰਿਤ ਵੇਲੇ ਉੱਠ ਕੇ ਇੱਕ ਮਾਲਾ moolmantar da jaap ਕਰਿਆ ਕਰੋ। ਦਸ ਮਿੰਟ ਵੀ ਮੂਲ ਮੰਤਰ ਜੀ ਦਾ ਜਾਪ ਕਰ ਲਓਗੇ ਤੇ ਕੋਈ ਵੀ ਮਾੜੀ ਸ਼ਕਤੀ, ਕੋਈ ਵੀ ਬੁਰੀ ਸ਼ਕਤੀ ਤੁਹਾਡੇ ਵੱਲ ਮੂੰਹ ਨਹੀਂ ਕਰਕੇ ਵੇਖੇਗੀ। ਇਹ ਗੱਲ ਪੱਕੀ ਤੇ ਵਿਸ਼ਵਾਸ ਵਾਲੀ ਹੈ, ਪਰ ਆਪਣੇ ਵਾਹਿਗੁਰੂ ਜੀ ਤੇ ਭਰੋਸਾ ਹੋਣਾ ਬਹੁਤ ਹੀ ਸਾਧ ਸੰਗਤ ਜੀ ਜ਼ਰੂਰੀ ਹੈ। ਆਓ ਜੀ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਉੱਠੀਏ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣੀਏ, ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪੀਏ, ਚਾਹੇ ਪੰਜ ਬਾਣੀਆਂ ਦਾ ਨਿਤਨੇਮ ਕਰੀਏ, ਚਾਹੇ moolmantar da jaap ਹੀ ਕਰ ਲਈਏ, ਪਰ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਤੇ ਭਰੋਸਾ ਤੇ ਵਿਸ਼ਵਾਸ ਪੱਕਾ ਹੋਣਾ ਚਾਹੀਦਾ ਹੈ।
ਤਾਂ ਵੇਖਿਓ, ਚਾਹੇ ਜਿੰਨੀ ਮਰਜ਼ੀ ਵੱਡੀ ਮੁਸੀਬਤ ਆ ਜਾਵੇ, ਜਿੰਨਾ ਮਰਜ਼ੀ ਕੋਈ ਵੱਡਾ ਡਰ ਸਾਡੇ ਸਾਹਮਣੇ ਆ ਜਾਵੇ, ਕੋਈ ਵੀ ਦੁੱਖ ਹੋਵੇ ਚਾਹੇ ਰੋਗ ਹੋਵੇ, ਸਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।